ਪੈਰਿਸ ਓਲੰਪਿਕ 'ਚ ਕਾਂਸੇ ਦਾ ਤਮਗਾ ਜਿੱਤਣ ਵਾਲੀ ਭਾਰਤੀ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਟੀਮੋਵਾਲ 'ਚ ਵਿਆਹ ਵਰਗਾ ਮਾਹੌਲ ਹੈ। ਪਿੰਡ ਦੇ ਲੋਕ ਅਤੇ ਉਹਨਾਂ ਦੇ ਰਿਸ਼ਤੇਦਾਰ ਪਰਿਵਾਰ ਨੂੰ ਵਧਾਈ ਦੇਣ ਲਈ ਉਹਨਾਂ ਦੇ ਘਰ ਪਹੁੰਚ ਰਹੇ ਨੇ। ਹਰਮਨ ਦੇ ਪਿਤਾ ਸਰਬਜੀਤ ਸਿੰਘ, ਮਾਤਾ ਰਾਜਵਿੰਦਰ ਕੌਰ ਨਾ ਸਿਰਫ ਮਹਿਮਾਨਾਂ ਦਾ ਸਵਾਗਤ ਹੀ ਕਰ ਰਹੇ ਨੇ, ਸਗੋਂ ਉਹਨਾਂ ਦਾ ਮੂੰਹ ਵੀ ਮਿੱਠਾ ਕਰਵਾ ਰਹੇ ਨੇ। ਸਰਬਜੀਤ ਸਿੰਘ ਨੇ ਕਿਹਾ ਕਿ ਟੀਮ ਨੇ ਓਲੰਪਿਕ ਮੈਡਲ ਜਿੱਤ ਕੇ ਇੱਕ ਇਤਿਹਾਸ ਸਿਰਜਿਆ ਹੈ ਅਤੇ ਇਸ ਦਾ ਸਾਰਾ ਸਿਹਰਾ ਟੀਮ ਦੀ ਸਖਤ ਮਿਹਨਤ ਨੂੰ ਜਾਂਦਾ ਹੈ।
ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ 47 44 ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ 5-10 ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਲੱਗਦਾ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਣੀਆਂ ਸਨ ਉਸ ਟਾਈਮ।
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ।